ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਸਮਤੀ ਪੰਦਰਾਂ ਸੌ ਨੌ ਨਿਸਾਰੇ ਸਮੇਂ ਆਪਾਂ ਪਾਣੀ ਦਾ ਸਹੀ ਪ੍ਰਬੰਧ ਕਿਵੇਂ ਰੱਖਣਾ ਹੈ। ਬਾਸਮਤੀ ਨੇ ਜਦੋਂ ਆਪਣੀ ਨੇ ਨਿਸਾਰਾ ਸ਼ੁਰੂ ਕਰਤਾ ਤਾਂ ਦੋਧਾ ਪੈਣ ਤੋਂ ਲੈ ਕੇ ਪੱਕਣ ਤੱਕ ਖੇਤ ਦੇ ਵਿੱਚ ਆਪਾਂ ਪਾਣੀ ਕਿਸ ਤਰੀਕੇ ਦੇ ਨਾਲ ਲਾਈਏ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜੇ ਜ਼ਿਮੀਂਦਾਰ ਨੇ ਉਹ ਸਭ ਤੋਂ ਵੱਡੀਆਂ ਗਲਤੀਆਂ ਕਰਦੇ ਹੈ। ਜਾਂ ਤਾਂ ਨਿਸਾਰੇ ਸਮੇਂ ਪਾਣੀ ਨੂੰ ਸੋਕਾ ਲਵਾ ਦਿੰਦੇ ਆ, ਜਾਂ ਫਿਰ ਜਿਹੜੇ ਖੇਤ ਦੇ ਵਿੱਚ ਭਰਵੇਂ ਪਾਣੀ ਲਾਉਂਦੇ ਆ, ਜਿਹਦੇ ਨਾਲ ਆਪਣਾ ਬਾਸਮਤੀ ਦਾ ਬਹੁਤ ਹੱਦ ਤੱਕ ਝਾੜ ਘਟਦਾ ਏ। ਹੁਣ ਵਿੱਚ ਕਈ ਜ਼ਿਮੀਂਦਾਰ ਨੇ ਜਿਹੜੇ ਝਾੜ ਪੱਚੀ ਤੋਂ ਲੈ ਕੇ ਅਠਾਈ ਕੁਆਂਟਲ ਤੱਕ ਵੀ ਬਾਸਮਤੀ ਤੋਂ ਲੈ ਰਹੇ ਨੇ, ਤੇ ਵਿੱਚ ਕਈ ਜ਼ਿਮੀਂਦਾਰ ਜਿਹੜੇ ਅਠਾਰਾਂ ਤੋਂ ਵੀਹ ਕੁਆਂਟਲ ਝਾੜ ਜਿਹੜਾ ਐਵਰੇਜ ਪੈ ਰਹੀ ਹੈ। ਤੇ ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ ਜੀ। ਹਾਂਜੀ ਕਿਸਾਨ ਭਰਾਵੋ, ਤੁਸੀਂ ਆ ਬਾਸਮਤੀ ਦੇਖ ਰਹੇ ਹੋ, ਇਹ ਆਪਣੇ ਖੇਤ ਦੇ ਵਿੱਚ ਨਹੀਂ, ਆਪਣੇ ਗੁਆਂਢੀ ਖੇਤ ਦੇ ਵਿੱਚ ਲੱਗੀ ਹੋਈ ਹੈ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀ ਇਹ ਨਿਸਾਰੇ ਪਰ ਪੂਰੀ ਜਿਹੜੀ ਇਹ ਮੁੰਜਰਾ ਨਿਕਲ ਰਹੀ ਹੈ, ਫਿਰ ਬੂਰ ਪੈ ਰਿਹਾ ਤੇ ਪੂਰਾ ਇਹਦੇ ਵਿੱਚ ਹੁਣ ਜਿਹੜਾ ਜੇ ਤੁਹਾਡੀ ਬਾਸਮਤੀ ਵੀ ਹੁਣ ਨਿਸਾਰਾ ਪੂਰਾ ਕਰ ਰਹੀ ਹੈ ਤੇ ਉਹਦੇ ਵਿੱਚ ਦੋਧਾ ਭਰ ਰਿਹਾ। ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜਾ ਦੋਧਾ ਭਰਨਾ ਸ਼ੁਰੂ ਹੋਣਾ ਹੈ ਤੇ ਦੋਧਾ ਭਰਨ ਤੋਂ ਲੈ ਕੇ ਪੱਕਣ ਤੱਕ ਜਿਹੜਾ ਸਮਾਂ ਲੱਗਦਾ। ਬਾਸਮਤੀ ਦੇ ਵਿੱਚ ਤੁਸੀਂ ਐਵਰੇਜ ਲੈ ਲਓ, ਜਦੋਂ ਨਿਸਾਰਾ ਸ਼ੁਰੂ ਕਰਤਾ, ਗੋਭ ਦੇ ਵਿੱਚ ਆ ਗਈ, ਵੀਹ ਦਿਨ ਦੀ ਐਵਰੇਜ ਹੁੰਦੀ ਹੈ, ਵੀਹ ਦਿਨ ਦੀ ਐਵਰੇਜ ਮੰਨ ਕੇ ਚਲੋ ਆਪਣੀ ਬਾਸਮਤੀ ਗੋਭ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਤੇ ਵੀਹ ਦਿਨ ਦੇ ਵਿੱਚ ਵਿੱਚ ਜਿਹੜਾ ਨਿਸਾਰਾ ਕੰਪਲੀਟ ਹੋ ਕੇ ਜਿਹੜਾ ਦਾਣਾ ਜਿਹੜਾ ਗੱਦਰ ਹੋਣਾ ਸ਼ੁਰੂ ਹੋ ਜਾਊਗਾ। ਆਹ ਦੇਖ ਲਓ, ਦਾਣਾ ਜਿਹੜਾ ਗੱਦਰ ਹੋ ਗਿਆ ਪੂਰਾ। ਇਸ ਕਰਕੇ ਜਿਹੜਾ ਤੁਸੀਂ ਵੀਹ ਦਿਨ ਜਿਹੜਾ ਪਾਣੀ ਖੇਤ ਦੇ ਵਿੱਚ ਨਾ ਤਾਂ ਬਹੁਤਾ ਭਰ ਕੇ ਰੱਖਣਾ ਏ ਤੇ ਸੋਕਾ ਤਾਂ ਆਪਾਂ ਨੇ ਬਿਲਕੁਲ ਵੀ ਖੇਤ ਦੇ ਵਿੱਚ ਲਵਾਉਣਾ ਨਹੀਂ ਹੈਗਾ। ਖੇਤ ਵਿੱਚ ਆਪਣਾ ਨੇ ਆਪਾਂ ਨੇ ਪਤਲਾ ਪਤਲਾ ਪਾਣੀ ਦੇਣਾ। ਅੱਜ ਤੁਸੀਂ ਪਾਣੀ ਦੇਤਾ, ਪਤਲਾ ਪਤਲਾ ਪਾਣੀ ਦੇਣ ਤੋਂ ਬਾਅਦ ਜਦੋਂ ਪਾਣੀ ਉਹ ਪੂਰਾ ਜੀਰ ਜਾਵੇ, ਬਾਸਮਤੀ ਦੇ ਵਿੱਚ ਸੁੱਕ ਜਾਵੇ, ਦੁਬਾਰੇ ਫੇਰ ਪਾਣੀ ਦੇ ਦਿਓ। ਮਤਲਬ ਆਪਾਂ ਨੇ ਇੱਕ ਇੱਕ ਇੰਚ ਜਿਹੜਾ ਬਾਸਮਤੀ ਦੇ ਵਿੱਚ ਨਿਸਾਰੇ ਸਮੇਂ ਤੋਂ ਲੈ ਕੇ ਦੋਧਾ ਭਰਨ ਸਮੇਂ ਤੱਕ ਪਾਣੀ ਆਪਾਂ ਇੱਕ ਇੱਕ ਇੰਚ ਖੜਾ ਕੇ ਰੱਖਣਾ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਦਾਣਾ ਪੂਰਾ ਐਨ ਦੋਧਾ ਖਤਮ, ਐਨ ਪੂਰਾ ਪੱਕਣ ਲੱਗ ਗਿਆ ਦਾਣਾ, ਉਦੋਂ ਆਪਾਂ ਜਿਹੜਾ ਪੰਜ ਛੇ ਦਿਨਾਂ ਬਾਅਦ ਜਿਹੜਾ ਖੇਤ ਦੇ ਵਿੱਚ ਪਾਣੀ ਦੇ ਸਕਦੇ ਆ ਤੇ ਇਹਦੇ ਨਾਲ ਬਹੁਤ ਫਾਇਦਾ ਹੋਊਗਾ।
ਝਾੜ ਹੈ ਜਿਹੜਾ ਤੁਹਾਡਾ ਉਹ ਬਿਲਕੁਲ ਵੀ ਘਟੂਗਾ ਨਹੀਂ ਅਤੇ ਪੂਰਾ ਐਨ ਬੰਪਰ ਝਾੜ ਆਊਗਾ। ਅਤੇ ਇੱਕ ਝਾੜ ਦੀ ਗੱਲ ਐਵੇਂ ਆ ਕਿਸਾਨ ਭਰਾਵੋ, ਨਿਸਾਰੇ ਤੋਂ ਪਹਿਲਾਂ ਜਿਹੜੀ ਬਾਸਮਤੀ ਦੇ ਵਿੱਚ ਫੰਗੀਸਾਈਡ ਹੋ ਗਿਆ, ਇਹਦੀ ਸਪਰੇਅ ਜ਼ਰੂਰ ਕੀਤੀ ਜਾਵੇ। ਕੋਸ਼ਿਸ਼ ਕਰੋ ਜੇ ਤੁਸੀਂ ਐਨ ਪੀ ਕੇ ਦੀ ਸਪਰੇਅ ਕਰ ਸਕਦੇ ਹੋ ਤੇਰਾਂ ਜ਼ੀਰੋ ਪੰਤਾਲੀ ਦੀ, ਡੇਢ ਕਿਲੋ ਤੱਕ ਤੁਸੀਂ ਇੱਕ ਏਕੜ ਦੇ ਵਿੱਚ ਇਹਦੀ ਸਪਰੇਅ ਕਰ ਸਕਦੇ ਹੋ, ਨਾਲ ਬੋਰਨ ਐਡ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਆਪਣੀ ਬਾਸਮਤੀ ਦੀ ਕੁਆਲਿਟੀ ਬਹੁਤ ਵਧੀਆ ਚੰਗੀ ਕੁਆਲਿਟੀ ਬਣੂਗੀ, ਕਿਉਂਕਿ ਇਹਦੇ ਵਿੱਚ ਪਟਾਸ਼ ਪਟਾਸ਼ ਨੇ ਜਿਹੜਾ ਆਪਣੇ ਦਾਣੇ ਦੀ ਚਮਕ ਵਧਾਉਣੀ ਹੈ। ਕਿਉਂਕਿ ਮੈਂ ਇਹਦੇ ਵਿੱਚ ਵੀ ਦੇਖਿਆ ਦਾਣਿਆਂ ਦੇ ਵਿੱਚ ਜਿਹੜੇ ਦਾਣੇ ਬਹੁਤ ਜ਼ਿਆਦਾ ਜਿਹੜੇ ਥੋਥੇ ਨੇ, ਉਹਨਾਂ ਦੇ ਵਿੱਚ ਦੋਧਾ ਖਤਮ ਹੋ ਗਿਆ। ਉਹ ਇਹੀ ਕਾਰਨ ਹੈ, ਯੂਰੀਆ ਵੱਧ ਪਾਈ ਹੋਈ ਹੈ ਅਤੇ ਇਹਨੂੰ ਕੋਈ ਵੀ ਆਪਾਂ ਤਾਕਤ ਆਪਾਂ ਇਹਨੂੰ ਮਿਲੀ ਨਹੀਂ ਹੈਗੀ, ਜਿਹਦੇ ਕਾਰਨ ਜਿਹੜਾ ਦਾਣਾ ਵੀ ਦੋਧਾ ਪੈ ਖਤਮ ਹੋ ਗਿਆ। ਅਤੇ ਇੱਕ ਮੈਂ ਹੋਰ ਗੱਲ ਦੇਖੀ ਹੈ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਗਾ, ਇਹਨੂੰ ਸੋਕਾ ਲਵਾਇਆ ਹੋਇਆ। ਪਾਣੀ ਇੱਕ ਹਫ਼ਤੇ ਬਾਅਦ ਦੇ ਰਹੇ ਹੈ, ਜਿੱਥੇ ਹੁਣ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਕਰਕੇ ਇਹ ਗੱਲਾਂ ਦਾ ਧਿਆਨ ਰੱਖੋ, ਤੁਹਾਡਾ ਵੀ ਜਿਹੜਾ ਝਾੜ ਹੈ ਬਹੁਤ ਵਧੀਆ ਬਾਸਮਤੀ ਦਾ ਰਹੂਗਾ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।